ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਨਾਲ ਗੱਲ ਕਰਨੀ ਸੀ ਫਲਾਈਟ ਬਾਰੇ, ਫਲਾਈਟਾਂ ਬਾਰੇ ਇੱਕ ਤੁਹਾਡੇ ਨਾਲ ਜਿਹੜੀ ਜ਼ਰੂਰੀ ਜਾਣਕਾਰੀ ਸ਼ੇਅਰ ਕਰਨੀ ਸੀਗੀ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਕਿਸੇ ਨਾਲ ਇਹੋ ਜਿਹੀ ਪ੍ਰੋਬਲਮ ਹੋ ਜਾਵੇ। ਉਹ ਹੈਗੀ ਆ, ਜੇ ਤੁਸੀਂ ਸਸਤੀਆਂ ਟਿਕਟਾਂ ਜਿਹੜੀਆਂ ਲੱਭਦੇ ਆ ਜਾਂ ਤੁਸੀਂ ਸਸਤੀਆਂ ਟਿਕਟਾਂ ਬਾਏ ਕਰਨਾ ਚਾਹੁੰਦੇ ਆ, ਤਾਂ ਉਹ ਮੋਸਟਲੀ ਤੁਹਾਨੂੰ ਜਿਹੜੀਆਂ ਵਾ ਸਕਾਈ ਸਕੈਨਰ ਹੋ ਗਿਆ, ਉਹ ਤੋਂ ਬਾਅਦ ਜਿਹੜਾ ਵਾ booking.com ਜਾਂ ਇੱਦਾਂ ਦੀਆਂ ਜਿਹੜੀਆਂ ਵੈਬਸਾਈਟ ਹੋ ਗਈਆਂ, ਉਹਨਾਂ ਦੇ ਉੱਤੇ ਜਿਹੜੀਆਂ ਵਾ ਸਸਤੀਆਂ ਟਿਕਟਾਂ ਆਪਾਂ ਨੂੰ ਜਿਹੜੀਆਂ ਮਿਲ ਜਾਂਦੀਆਂ। ਬਟ ਸਸਤੀਆਂ ਟਿਕਟਾਂ ਦੇ ਵਿੱਚ ਇੱਕ ਇਸ਼ੂ ਹੁੰਦਾ ਵਾ, ਇੱਕ ਪ੍ਰੋਬਲਮ ਕਈਆਂ ਟਿਕਟਾਂ ਦੇ ਵਿੱਚ ਹੁੰਦੀ ਆ, ਉਹ ਤੁਹਾਡੇ ਨਾਲ ਮੈਂ ਜ਼ਰੂਰ ਜਿਹੜੀ ਸ਼ੇਅਰ ਕਰੂੰਗਾ। ਉਹਦੇ ਵਿੱਚ ਇਹ ਹੁੰਦਾ ਕਿ ਕੁਝ ਲੋਕ ਇੱਦਾਂ ਹੁੰਦੇ ਆ ਕਿ ਜਿਹੜੀ ਮੋਸਟਲੀ ਜੇ ਤੁਸੀਂ ਚੈੱਕ ਕਰੋਗੇ ਨਾ booking.com 'ਤੇ ਜਾਂ ਤੁਸੀਂ ਸਕਾਈ ਸਕੈਨਰ 'ਤੇ, ਉਹਦੇ 'ਤੇ ਤੁਹਾਨੂੰ ਜਿਹੜੀ ਆ 250 ਯੂਰੋ ਦੀ, 200 ਯੂਰੋ ਦੀ, 220, 30, 275 ਯੂਰੋ ਦੀ ਜਿਹੜੀ ਆ ਟਿਕਟਾਂ ਜਿਹੜੀਆਂ ਮਿਲ ਜਾਣਗੀਆਂ, ਜਿਹੜੀਆਂ ਵਾ Romania ਤੋਂ ਜਿਹੜੀਆਂ ਇੰਡੀਆ ਵਾਸਤੇ, ਦਿੱਲੀ ਵਾਸਤੇ। ਅਤੇ ਉਹ ਜਿਹੜੀ ਟਿਕਟ ਹੁੰਦੀ ਆ, ਉਹਦੇ ਵਿੱਚ ਇੱਦਾਂ ਹੁੰਦਾ, Romania ਤੋਂ ਫਲਾਈਟ ਉੱਡਣੀ ਆ, ਉਹ ਹੋ ਸਕਦਾ ਵਾ ਇਟਲੀ ਜਾ ਕੇ ਰੁਕੇ ਜਾਂ ਫਰਾਂਸ ਜਾ ਕੇ ਰੁਕੇ, ਉੱਥੋਂ ਫਿਰ ਤੁਹਾਡਾ ਜਿਹੜੀ ਫਲਾਈਟ ਚੇਂਜ ਹੋਣੀ ਆ ਤੁਰਕੀ, ਤੁਰਕੀ ਤੋਂ ਤੁਹਾਡੀ ਜਿਹੜੀ ਫਲਾਈਟ ਚੇਂਜ ਹੋਣੀ ਆ ਦਿੱਲੀ ਵਾਸਤੇ, ਜਾਂ ਫਿਰ ਹੋ ਸਕਦਾ ਕਿ ਫਰਾਂਸ ਤੋਂ ਜਾਂ ਜਰਮਨ ਤੋਂ ਜਾਂ ਆਸਟਰੀਆ ਤੋਂ ਚੇਂਜ ਹੋ ਕੇ ਉਹ ਜਾਊਗੀ ਜੱਦਾ, ਜਿਹੜਾ ਸਾਊਦੀ ਅਰਬ, ਸਾਊਦੀ ਅਰਬ ਤੋਂ ਜਿਹੜੀ ਦਿੱਲੀ ਜਾਊਗੀ। ਸੋ ਜਿਹੜੀਆਂ ਇੱਦਾਂ ਦੀਆਂ ਹੁੰਦੀਆਂ ਫਲਾਈਟਾਂ, ਉਹਦੇ ਵਿੱਚ ਲਿਖਿਆ ਹੁੰਦਾ ਟਰਾਂਜ਼ਿਟ। ਟਰਾਂਜ਼ਿਟ ਦਾ ਮਤਲਬ ਇਹ ਹੁੰਦਾ ਕਿ ਇਹ ਤੁਹਾਨੂੰ ਵੀਜ਼ਾ ਰਿਕੁਆਇਰ ਆ। ਜਿੱਦਾਂ ਮੰਨ ਲਓ ਹੁਣ ਜੇ ਸ਼ੈਂਗਨ ਜ਼ੋਨ ਦੇ ਵਿੱਚ Romania ਆ ਗਿਆ, ਮਤਲਬ ਜੇ ਤੁਸੀਂ 1 ਅਪ੍ਰੈਲ ਤੋਂ ਬਾਅਦ ਜਾਂਦੇ ਆ, ਮੰਨ ਲਓ ਤੁਸੀਂ ਇੱਥੋਂ ਉੱਡਦੇ ਆ, ਇੱਥੋਂ Romania ਤੋਂ ਉੱਡਦੇ ਆ ਇਟਲੀ ਨੂੰ, ਠੀਕ ਆ, ਇਟਲੀ ਤੋਂ ਤੁਸੀਂ ਜਾਓਗੇ ਜਾਰਡਨ ਜਾਂ ਫਿਰ ਜਾਓਗੇ ਤੁਸੀਂ ਸਾਊਦੀ ਅਰਬ, ਅਤੇ ਉੱਥੋਂ ਤੁਸੀਂ ਦਿੱਲੀ ਜਾਓਗੇ, ਅਤੇ ਉਹਦੇ ਵਾਸਤੇ ਤੁਹਾਨੂੰ ਜਿਹੜਾ ਵੀਜ਼ਾ ਲੈਣਾ ਪੈਣਾ। ਇੱਥੋਂ ਜੇ ਤੁਸੀਂ ਉੱਡੋਗੇ, ਤੁਸੀਂ ਜਿਹੜਾ ਵਾ ਇਟਲੀ ਨੂੰ ਜਾਓਗੇ ਤਾਂ ਤੁਹਾਨੂੰ ਵੀਜ਼ੇ ਦੀ ਰਿਕੁਆਇਰ ਨਹੀਂ ਹੈ। ਜੇ ਮੰਨ ਲਓ ਤੁਸੀਂ 1 ਅਪ੍ਰੈਲ ਤੋਂ ਬਾਅਦ 'ਚ ਜਾਂਦੇ ਆ, ਤੁਹਾਨੂੰ ਵੀਜ਼ੇ ਦੀ ਰਿਕੁਆਇਰ ਨਹੀਂ ਹੈਗੀ, ਕਿਉਂਕਿ ਆਪਾਂ ਜਾ ਸਕਦੇ ਹਾਂ, ਆਪਾਂ ਨੂੰ ਹੈ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ, ਠੀਕ ਆ, ਆਪਾਂ ਜਾ ਸਕਦੇ ਹਾਂ। ਅਤੇ ਜਦੋਂ ਤੁਸੀਂ ਇਟਲੀ ਤੋਂ ਉੱਡ ਕੇ ਸਾਊਦੀ ਅਰਬ ਨੂੰ ਜਾਓਗੇ ਤਾਂ ਤੁਹਾਨੂੰ ਸਾਊਦੀ ਅਰਬ ਦਾ ਜਿਹੜਾ ਵੀਜ਼ਾ ਲੈਣਾ ਪੈਣਾ ਵਾ, ਤੁਹਾਨੂੰ ਫਲਾਈ ਕਰਨ ਨਹੀਂ ਦਿੱਤਾ ਜਾਊਗਾ। ਸੋ ਇਸ ਕਰਕੇ ਕੋਸ਼ਿਸ਼ ਕਰਿਓ ਜਿੱਥੇ ਟਰਾਂਜ਼ਿਟ ਵੀਜ਼ਾ ਰਿਕੁਆਇਰ ਲਿਖਿਆ ਹੋਵੇ ਜਿਹੜੀ ਟਿਕਟ ਦੇ ਉੱਪਰ, ਜਦੋਂ ਤੁਸੀਂ ਟਿਕਟ ਚੈੱਕ ਕਰਦੇ ਆ ਤਾਂ ਉਹ ਟਿਕਟ ਬਿਲਕੁਲ ਨਾ ਲਿਓ। ਤੁਸੀਂ ਟਿਕਟ ਲੈਣੀ ਆ ਕਿ ਜੇ ਮੰਨ ਲਓ ਤੁਸੀਂ Romania ਤੋਂ ਉੱਡਦੇ ਆ ਅਤੇ ਤੁਰਕਿਸ਼ ਏਅਰਲਾਈਨ 'ਤੇ ਜਾਂਦੇ ਆ, ਤਾਂ ਫਿਰ ਤੁਹਾਨੂੰ ਜਿਹੜਾ ਵੀਜ਼ੇ ਦੀ ਰਿਕੁਆਇਰ ਨਹੀਂ ਆ। ਫਿਰ ਉਹ Romania ਤੋਂ ਉੱਡ ਕੇ ਤੁਸੀਂ ਤੁਰਕੀ, ਤੁਰਕੀ ਤੋਂ ਫਿਰ ਤੁਸੀਂ ਹੋ ਸਕਦਾ ਕਿ ਸਿੱਧਾ ਦਿੱਲੀ ਜਾਓ, ਜਾਂ ਫਿਰ ਤੁਰਕੀ ਤੋਂ ਮਾਸਕਟ, ਮਾਸਕਟ ਤੋਂ ਦਿੱਲੀ, ਇੱਦਾਂ ਜਿਹੜੀ ਆ ਵੀਜ਼ੇ ਦੀ ਰਿਕੁਆਇਰ ਜਿਹੜੀ ਉਹ ਨਹੀਂ ਹੁੰਦੀ ਹੈਗੀ। ਸੋ ਜੇ ਤੁਹਾਨੂੰ ਟਰਾਂਜ਼ਿਟ ਲਿਖਿਆ ਹੁੰਦਾ ਵਾ ਤੁਹਾਡੀ ਟਿਕਟ ਦੇ ਉੱਪਰ ਟਰਾਂਜ਼ਿਟ ਵੀਜ਼ਾ, ਅਤੇ ਉੱਥੇ ਤੁਹਾਨੂੰ ਟਰਾਂਜ਼ਿਟ ਜਿਹੜਾ ਵਾ ਵੀਜ਼ੇ ਦੀ ਲੋੜ ਪੈਣੀ ਹੈ। ਜਾਂ ਤਾਂ ਤੁਸੀਂ ਵੀਜ਼ਾ ਬਾਏ ਕਰ ਲਓ, ਜਿੱਦਾਂ ਸਾਊਦੀ ਅਰਬ ਦਾ ਟਰਾਂਜ਼ਿਟ ਵੀਜ਼ਾ ਬਾਏ ਕਰ ਲਓ ਜੇ ਤੁਸੀਂ ਵਾਇਆ ਜਾ ਰਹੇ ਆ Romania ਤੋਂ ਜਿਹੜਾ ਵਾ ਇਟਲੀ, ਇਟਲੀ ਤੋਂ ਸਾਊਦੀ ਅਰਬ, ਸਾਊਦੀ ਅਰਬ ਤੋਂ ਦਿੱਲੀ, ਜਾਂ ਫਿਰ Romania ਤੋਂ ਤੁਸੀਂ ਜਾ ਰਹੇ ਆ ਅਬੂ ਧਾਬੀ ਜਾਂ ਦੁਬਈ, ਜੇ ਉੱਥੇ ਲਿਖਿਆ ਕਿ ਟਰਾਂਜ਼ਿਟ ਵੀਜ਼ਾ ਰਿਕੁਆਇਰ, ਤੁਹਾਨੂੰ ਜਿਹੜਾ ਵੀਜ਼ਾ ਲੈਣਾ ਪੈਣਾ। ਟਰਾਂਜ਼ਿਟ ਵੀਜ਼ਾ ਇੰਨਾ ਮਹਿੰਗਾ ਨਹੀਂ ਮਿਲਦਾ, ਬਟ ਜੇ ਤੁਸੀਂ ਸੋਚਦੇ ਕਿ ਨਹੀਂ, ਸਾਡੇ ਕੋਲ Romania ਦਾ ਵੀਜ਼ਾ ਵਾ ਜਾਂ Romania ਦਾ TRC card ਆ ਜਾਂ ਅਸੀਂ ਸ਼ੈਨਗਨ ਦਾ ਸਾਡੇ ਕੋਲ ਵੀਜ਼ਾ ਵਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਇੱਦਾਂ ਦਾ ਕੁਛ ਨਹੀਂ ਹੈਗਾ। ਉੱਥੇ ਜੇ ਤੁਹਾਨੂੰ ਤੁਹਾਡੀ ਟਿਕਟ 'ਤੇ ਲਿਖਿਆ ਕਿ ਟਰਾਂਜ਼ਿਟ ਵੀਜ਼ਾ ਰਿਕੁਆਇਰ, ਤੇ ਤੁਹਾਨੂੰ ਜਿਹੜਾ ਟਰਾਂਜ਼ਿਟ ਵੀਜ਼ਾ ਲੈਣਾ ਪੈਣਾ ਵਾ। ਸੋ ਜਿਹੜੀਆਂ ਸਸਤੀਆਂ ਟਿਕਟਾਂ ਵਾ, ਉਹਨਾਂ ਵਿੱਚ ਇਹ ਜ਼ਿਆਦਾ ਇਸ਼ੂ ਆਉਂਦਾ। ਜਿਹੜੀਆਂ 200 250 ਜਿਹੜੀਆਂ ਯੂਰੋ ਦੀਆਂ ਟਿਕਟਾਂ ਆਉਂਦੀਆਂ, ਉਹਨਾਂ ਵਿੱਚ ਜ਼ਿਆਦਾਤਰ ਇਹ ਇਸ਼ੂ ਆਉਂਦਾ ਵਾ। ਸੋ ਇਸ ਕਰਕੇ ਇਸ ਗੱਲ ਦਾ ਖਾਸ ਖਿਆਲ ਰੱਖਿਓ, ਜੇ ਟਰਾਂਜ਼ਿਟ ਵੀਜ਼ੇ ਦੇ ਨਾਲ ਵਰਗੀ ਕੋਈ ਟਿਕਟ ਤੁਸੀਂ ਬਾਏ ਕਰਦੇ ਆ ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ ਵੀਜ਼ਾ ਲੈਣਾ ਪੈਣਾ। ਬਾਕੀ ਮੋਸਟਲੀ ਜਿਹੜੀਆਂ ਟਿਕਟਾਂ, ਜਿਹੜੀਆਂ ਹੁਣ ਜਿਹੜਾ ਟਿਕਟ ਦਾ ਪ੍ਰਾਈਸ ਜਿਹੜਾ ਚੱਲਦਾ ਵਾ, 300 ਤੋਂ ਲੈ ਕੇ 400 ਯੂਰੋ ਦੇ ਵਿੱਚ ਵਿੱਚ ਜਿਹੜੀ ਆ ਟਿਕਟ Romania ਤੋਂ ਇੰਡੀਆ ਦੀ ਜਿਹੜੀ ਉਹ ਮਿਲਦੀ ਪਈ ਆ। ਜੇ ਤੁਸੀਂ ਜਲਦੀ ਲੈਣੀ ਆ, ਮਤਲਬ ਜੇ ਤੁਸੀਂ ਇੱਕ ਦੋ ਦਿਨ ਦੇ ਵਿੱਚ ਬਾਏ ਕਰਨੀ, ਐਮਰਜੈਂਸੀ ਜਾਣਾ, ਹੋ ਸਕਦਾ ਥੋੜ੍ਹੀ ਜਿਹੀ ਐਕਸਪੈਂਸਿਵ ਹੋਵੇ, ਬਟ ਜੇ ਤੁਸੀਂ 10 ਜਾਂ 15 ਜਾਂ 20 ਦਿਨ ਦਾ ਜਿਹੜਾ ਫਰਕ ਪਾ ਕੇ ਚੱਲਦੇ ਆ, ਤੇ ਤੁਹਾਨੂੰ 300 ਤੋਂ ਲੈ ਕੇ 400 ਦੇ ਵਿੱਚ ਵਿੱਚ ਜਿਹੜੀ ਆ ਟਿਕਟ, ਜਿਹੜੀ ਵਧੀਆ ਟਿਕਟ ਜਿਹੜੀ ਮਿਲ ਜਾਣੀ ਹੈ, ਜਿਹਦੇ ਵਿੱਚ 30 ਕਿਲੋ weight ਹੁੰਦਾ, ਨਾਲ 25 ਕਿਲੋ weight ਹੁੰਦਾ ਵਾ, ਜਾਂ ਇੱਦਾਂ 38 ਕਿਲੋ weight ਹੁੰਦਾ, 32 ਕਿਲੋ, ਇੱਦਾਂ ਦੀ ਜਿਹੜੀਆਂ ਟਿਕਟਾਂ ਉਹ ਤੁਹਾਨੂੰ ਮਿਲ ਜਾਣੀਆਂ। ਬਟ ਕੋਸ਼ਿਸ਼ ਕਰੋ, ਜੇ ਤੁਸੀਂ ਇਕੱਲਾ ਤੁਹਾਡੇ ਕੋਲ ਹੈਂਡ ਬੈਗ ਹੀ ਆ ਅਤੇ ਤੁਸੀਂ ਸੋਚਦੇ ਕਿ ਮੈਂ 200-250 ਵਾਲੀ ਟਿਕਟ ਲੈ ਕੇ ਚੱਲ ਜਾਂ, ਤਾਂ ਉਹਦੇ ਵਿੱਚ ਤੁਹਾਨੂੰ ਇੱਕ ਦੋ ਵੀਜ਼ੇ ਲੈਣੇ ਪੈਣੇ ਆ ਜਿੱਥੇ ਟਰਾਂਜ਼ਿਟ ਲਿਖਿਆ ਹੁੰਦਾ। ਜਦੋਂ ਤੁਸੀਂ ਟਿਕਟ ਬਾਏ ਕਰਨ ਤੋਂ ਪਹਿਲਾਂ ਉਹਨੂੰ ਪੜ੍ਹ ਲਿਆ ਕਰੋ, ਦੇਖ ਲਿਆ ਕਰੋ ਕਿ ਹਾਂ ਵੀ Romania ਤੋਂ ਇਟਲੀ ਵਾਸਤੇ ਟਰਾਂਜ਼ਿਟ ਲਿਖਿਆ ਵਾ, ਇਟਲੀ ਤੋਂ ਜਾਰਡਨ ਜਾਂ ਸਾਊਦੀ ਅਰਬ ਜਾਂ ਦੁਬਈ ਵਾਸਤੇ ਇਹਨਾਂ ਨੇ ਟਰਾਂਜ਼ਿਟ ਲਿਖਿਆ ਵਾ, ਟਰਾਂਜ਼ਿਟ ਵੀਜ਼ਾ ਰਿਕੁਆਇਰ, ਅਤੇ ਉੱਥੇ ਤੁਹਾਨੂੰ ਜਿਹੜਾ ਵਾ ਵੀਜ਼ਾ ਲੈਣਾ ਪੈਣਾ। ਜੇ ਤੁਹਾਡੇ ਕੋਲ ਵੀਜ਼ਾ ਹੈਗਾ ਤਾਂ ਕੋਈ ਪ੍ਰੋਬਲਮ ਨਹੀਂ, ਜੇ ਨਹੀਂ ਹੈਗਾ ਤਾਂ ਫਿਰ ਤੁਹਾਨੂੰ ਜਿਹੜਾ ਵਾ ਵੀਜ਼ਾ ਲੈਣਾ ਪੈਣਾ। ਇਸ ਤੋਂ ਇਲਾਵਾ ਜੇ ਤੁਸੀਂ 1 ਅਪ੍ਰੈਲ ਤੋਂ ਪਹਿਲਾਂ ਜਿਹੜੀ ਆ ਵਿਜ਼ ਏਅਰ ਆ, ਵਿਜ਼ ਏਅਰ ਦੇ ਉੱਤੇ ਤੁਸੀਂ ਜਾਂਦੇ ਆ, ਮੰਨ ਲਓ ਕਿ ਤੁਹਾਡੀ ਜਿਹੜੀ ਫਲਾਈਟ ਆ Romania ਤੋਂ ਜਿਹੜੀ ਤੁਹਾਡੀ ਫਲਾਈਟ ਉੱਡਣੀ ਆ ਉਹ ਇਟਲੀ ਰੋਮਾ ਨੂੰ ਜਾਣੀ ਆ, ਅਤੇ ਰੋਮਾ ਤੋਂ ਤੁਹਾਡੀ ਫਲਾਈਟ ਆ ਉਹ ਜਾਣੀ ਆ ਅਬੂ ਧਾਬੀ, ਅਬੂ ਧਾਬੀ ਤੋਂ ਦਿੱਲੀ ਨੂੰ ਜਾਣੀ ਆ, ਅਤੇ ਉੱਥੇ ਤੁਹਾਨੂੰ ਜਿਹੜੇ ਵਿਜ਼ ਏਅਰਲਾਈਨ ਵਾਲੇ ਆ ਜਿਹੜੇ Romania ਦੇ ਵਿੱਚ, ਉਹ ਤੁਹਾਨੂੰ ਫਲਾਈ ਨਹੀਂ ਕਰਨ ਦੇਣਗੇ, ਕਿਉਂਕਿ ਵਿਜ਼ ਏਅਰਲਾਈਨ ਜਿਹੜੀ ਆ ਉਹ ਜਿਹੜੀ ਆ ਵੀਜ਼ਾ ਰਿਕੁਆਇਰ ਕਰਦੀ ਆ। ਉਹਨਾਂ ਨੂੰ ਵੀਜ਼ਾ ਚਾਹੀਦਾ ਹੁੰਦਾ ਜਾਂ ਉਹਨਾਂ ਨੂੰ ਕੋਈ ਇਟਲੀ ਦਾ TRC card document ਚਾਹੀਦਾ ਹੁੰਦਾ, ਉਹ ਫੇਰ ਹੀ ਤੁਹਾਨੂੰ ਜਿਹੜਾ ਵਾ ਫਲਾਈ ਕਰਨ ਦੇਣਗੇ, ਅਦਰਵਾਈਜ਼ ਉਹ ਫਲਾਈ ਨਹੀਂ ਕਰਨ ਦੇਣਗੇ। ਇਹ ਗੱਲ ਦਾ ਖਾਸ ਖਿਆਲ ਰੱਖਿਓ। ਵਿਜ਼ ਏਅਰ ਵਾਲੇ 1 ਅਪ੍ਰੈਲ ਤੋਂ ਪਹਿਲਾਂ ਜੇ ਤੁਸੀਂ ਜਾਂਦੇ ਆ ਬਾਏ ਏਅਰ, ਤਾਂ ਤੁਹਾਨੂੰ ਜਿਹੜਾ ਵਾ ਵੀਜ਼ਾ ਰਿਕੁਆਇਰ ਆ, ਤੁਹਾਨੂੰ ਉੱਥੋਂ ਦਾ ਡਾਕੂਮੈਂਟ ਰਿਕੁਆਇਰ ਆ, ਅਤੇ ਉਹ ਤੁਹਾਨੂੰ ਫਲਾਈ ਨਹੀਂ ਕਰਨ ਦੇਣਗੇ। ਸੋ ਇਸ ਗੱਲ ਦਾ ਜਿਹੜਾ ਖਿਆਲ ਰੱਖਿਓ। ਹੋਰ ਵੀ ਕਈ ਏਅਰਲਾਈਨਾਂ ਜਿਹੜੀਆਂ ਇੱਥੋਂ ਜਿਹੜੀਆਂ ਫਲਾਈ ਨਹੀਂ ਕਰਨ ਦਿੰਦੀਆਂ ਜੇ ਤੁਹਾਡੇ ਕੋਲ ਵੀਜ਼ਾ ਨਹੀਂ ਹੈਗਾ। ਸੋ ਇਹ ਚੀਜ਼ਾਂ ਸੀਗੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ। ਬਾਕੀ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।